ਮਿਜ਼ਾਈਲਾਂ ਚਲਾਈਆਂ? ਦੱਸੋ ਜੇ ਕੋਈ ਜਹਾਜ਼ ਉੱਡਿਆ? ਇੱਕ ਵੀ ਜਹਾਜ਼ ਪਾਕਿਸਤਾਨ ਦੀ ਹਵਾ 'ਚ ਨਹੀਂ ਪਹੁੰਚਿਆ। ਦੂਜੀ ਗੱਲ, ਜਿਹੜੀ 56 ਇੰਚ ਦਾ ਸੀਨਾ ਤੇ ਵਿਦੇਸ਼ ਦਾ ਰੋਜ਼ ਸਾਡਾ ਪ੍ਰਧਾਨ ਮੰਤਰੀ ਦੌਰਾ ਕਰਦਾ, ਉਹ 100% ਫੇਲ ਹੋਇਆ। ਕਿਵੇਂ? ਇੱਕ ਵੀ ਮੁਲਕ ਨੇ ਬਿਆਨ ਤੱਕ ਨਹੀਂ ਦਿੱਤਾ ਵੀ ਅਸੀਂ ਹਿੰਦੁਸਤਾਨ ਨਾਲ, ਇੱਕ ਮੁਲਕ ਨੇ ਵੀ। ਇਹਦੇ ਉਲਟ ਜਿਹਨੂੰ ਇਹ ਦਹਿਸ਼ਤਗਰਦ ਮੁਲਕ ਕਹਿੰਦੇ ਆ, ਉਹਨੂੰ ਤੁਰਕੀ ਵਾਲਿਆਂ ਨੇ ਹਥਿਆਰ ਦਿੱਤੇ, ਚੀਨ ਨੇ ਉਹਨੂੰ ਸਿੱਧੀ ਸਪੋਰਟ ਦਿੱਤੀ ਤੇ ਚੀਨ ਨੇ ਉਹਨੂੰ ਟੈਕਨੀਕ ਦਿੱਤੀ J-10, ਜਿਹਦੇ ਨਾਲ ਉਹਨੇ ਰਫੇਲ ਸਿੱਟਿਆ ਤੇ ਜਿਹਦੇ ਕਰਕੇ ਅਗਲੇ ਦਿਨ ਚੀਨੀ ਹਥਿਆਰ ਬਣਾਉਣ ਵਾਲੀਆਂ ਕੰਪਨੀਆਂ ਦੇ ਸ਼ੇਅਰਾਂ ਦੇ ਵਿੱਚ 35% ਦਾ ਉਛਾਲ ਆਇਆ। ਸੋ ਇਹ ਅਸਲ ਸਥਿਤੀ ਹੈ। ਗੋਦੀ ਮੀਡੀਆ ਕੀ ਕਰ ਰਿਹਾ? ਇਸਲਾਮਾਬਾਦ ਤੇ ਕਬਜ਼ਾ ਹੋ ਗਿਆ, ਉੱਥੇ ਵੜ ਗਈ ਫੌਜ। ਫੌਜ ਤਾਂ ਬਾਈ ਸਰਹੱਦ ਦੇ ਨੇੜੇ ਵੀ ਨਹੀਂ ਗਈ। ਕਿਉਂ ਇਹ ਸਾਰਾ ਕੁਝ ਕਿਉਂ ਹੋਇਆ? ਐ ਨਹੀਂ ਹੈਗਾ ਵੀ ਫੌਜੀ ਨਹੀਂ ਸੀ ਲੜਨਾ ਚਾਹੁੰਦੇ, ਇਹ ਕੋਈ ਮਸਲਾ ਨਹੀਂ। ਇਹ ਕਰਨਾ ਕੀ ਚਾਹੁੰਦੇ ਸੀ? ਇਹ ਸਿਰਫ ਡਰਾਮਾ ਕਰਨਾ ਚਾਹੁੰਦੇ ਸੀ। ਇਹਨਾਂ ਨੇ ਇਹ ਸੋਚ ਕੇ ਹਮਲੇ ਕੀਤੇ ਸੀ ਵੀ ਲਾਲਾ ਲਾਲਾ ਕਰ ਦਾਂਗੇ ਬਾਲਾਕੋਟ ਵਾਲੀ, ਕਿਉਂਕਿ ਬਿਹਾਰ ਦੀਆਂ ਚੋਣਾਂ ਉੱਤੇ। ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਉੱਥੇ 26 ਬੰਦੇ ਮਰ ਗਏ। ਉਂਗਲ ਤਾਂ ਇਹਨਾਂ ਦੀ ਉੱਠ ਰਹੀ ਆ ਵੀ 26 ਮਰੇ ਕਿਵੇਂ, ਉੱਥੇ ਸਿਕਿਉਰਿਟੀ ਕਿਉਂ ਪਿੱਛੇ ਕਰ ਲਈ ਤੁਸੀਂ, ਜਦੋਂ ਕਿ ਹਰ 10 ਬੰਦਿਆਂ ਪਿੱਛੇ ਇੱਕ ਪੈਰਾਮਿਲਟਰੀ ਦਾ ਜਾਂ ਮਿਲਟਰੀ ਦਾ ਬੰਦਾ ਉੱਥੇ ਮੌਜੂਦ ਆ। ਇੰਨੀ ਵੱਡੀ ਗਿਣਤੀ 'ਚ ਉੱਥੇ ਸੁਰੱਖਿਆ ਫੋਰਸਾਂ ਮੌਜੂਦ ਆ, ਤੇ ਜਿੱਥੇ 2000 ਸੈਲਾਨੀ ਚਲੇ ਜਾਂਦੇ ਆ, ਉੱਥੇ ਤੁਹਾਡਾ ਇੱਕ ਵੀ ਮਿਲਟਰੀ ਵਾਲਾ ਜਾਂ ਪੁਲਿਸ ਬੰਦਾ ਕਿਉਂ ਨਹੀਂ? ਕਿਉਂ ਨਾ ਸ਼ੱਕ ਕੀਤਾ ਜਾਵੇ ਵੀ ਤੁਸੀਂ ਕਰਾਇਆ ਇਹ? ਸੋ ਇਹ ਫੈਕਟ ਨੇ, ਇਹ ਤੱਥ ਨੇ। ਇਹ ਸਾਰੇ ਨੂੰ ਰੋਲਣਾ ਚਾਹੁੰਦਾ ਸੀ ਗੋਦੀ ਮੀਡੀਆ, ਜਿਹਦੇ ਕਰਕੇ ਫੌਜ ਨੂੰ ਵੀ ਵਾਰੀ-ਵਾਰੀ ਕਹਿਣਾ ਪਿਆ ਵੀ ਬਾਈ ਮੀਡੀਆ ਵਾਲਿਓ, ਝੂਠੀਆਂ ਖਬਰਾਂ ਨਾ ਲਓ, ਨਾ ਲਓ। ਰੋਜ਼ ਉਹਨਾਂ ਦੀ ਸਟੇਟਮੈਂਟ ਆਉਂਦੀ ਸੀ, ਨਾ ਲਓ। ਸੋ ਕੁੱਲ ਮਿਲਾ ਕੇ ਇਹ ਸਾਰੀ ਇੱਕ ਪੋਲੀਟੀਕਲ ਗੇਮ ਸੀ ਔਰ ਗਾਹਾਂ ਨੂੰ ਵੀ ਖੇਡ ਸਕਦੇ ਆ। ਔਰ ਇਹਦੇ 'ਚ ਖਾਜਾ ਕਿਹਨੇ ਬਣਨਾ ਸੀ? ਆਪਾਂ ਬਣਨਾ ਸੀ। ਖਾਜਾ ਅਸੀਂ ਲੋਕਾਂ ਨੇ ਬਣਨਾ ਸੀ। ਸਾਰਾ ਕੁਝ ਹੋ ਗਿਆ। ਸਭ ਤੋਂ ਪਹਿਲਾਂ ਸਾਡੇ ਨੇ ਕੀ ਬਿਆਨ ਆ ਗਿਆ? ਪੰਜਾਬ ਤੋਂ ਵਪਾਰ ਬੰਦ, ਅਟਾਰੀ ਬਾਰਡਰ ਬੰਦ। ਗੁਜਰਾਤ ਵਾਲਾ ਕਿਉਂ ਨਹੀਂ ਬੰਦ? ਗੁਜਰਾਤ ਵਾਲਾ ਫਿਰ ਪਾਕਿਸਤਾਨ ਨੇ ਬੰਦ ਕੀਤਾ। ਕਸ਼ਮੀਰ 'ਚ ਹਮਲਾ ਹੁੰਦਾ, ਲੜਾਈ ਪੰਜਾਬ 'ਚ ਕਰ ਰਹੇ ਹੋ ਤੁਸੀਂ, ਕਦੇ ਨਹੀਂ? ਹਮਲਾ ਕਸ਼ਮੀਰ 'ਚ ਕੀਤਾ ਨਾ, ਜੇ ਕੀਤਾ ਹੋਵੇ ਉਹਨਾਂ ਨੇ, ਕਸ਼ਮੀਰ 'ਚ ਦਿਓ ਨਾ ਜਵਾਬ ਫਿਰ। ਗੁਜਰਾਤ 'ਚ ਕਿਉਂ ਨਹੀਂ ਜਵਾਬ ਦਿੱਤਾ ਜਾਂਦਾ? ਉਹ ਪੰਜਾਬ 'ਚ ਕਿਉਂ ਦਿੱਤਾ ਜਾਂਦਾ?
ਇਹ ਚੀਜ਼ਾਂ ਸਵਾਲ ਉਠਾਉਂਦੀਆਂ, ਇਹ ਚੀਜ਼ਾਂ ਸ਼ੱਕ ਪੈਦਾ ਕਰਦੀਆਂ ਕਿ ਜੋ ਕੁਛ ਹਾਕਮ ਕਹਿ ਰਿਹਾ ਉਹ ਜਾਇਜ਼ ਨਹੀਂ ਹੈ, ਉਹਦੇ ਪਿੱਛੇ ਗੱਲਾਂ ਹੋਰ ਨੇ, ਕਹਿੰਦੇ ਕੁਛ ਹੋਰ ਹੈ। ਸੋ ਇੱਥੋਂ ਫੜ ਕੇ ਅਸੀਂ ਕਹਿੰਦੇ ਆ ਕਿ ਉੱਥੇ ਜੇ ਬਾਰਡਰਾਂ ਦੇ ਉੱਤੇ ਲੜਾਈ ਹੋ ਜਾਂਦੀ, ਜਿਹੜੇ ਫੌਜ 'ਚ ਭਰਤੀ ਆ ਉਹ ਸਾਡੇ ਜਵਾਕ ਆ, ਉਹ ਪਾਕਿਸਤਾਨੀ ਕਿਸਾਨਾਂ ਮਜ਼ਦੂਰਾਂ ਦੇ ਜਵਾਕ ਆ, ਉਹ ਹਿੰਦੁਸਤਾਨੀ ਕਿਸਾਨਾਂ ਮਜ਼ਦੂਰਾਂ ਦੇ ਜਵਾਕ ਆ, ਤੇ ਸਭ ਤੋਂ ਵੱਧ ਕੇ ਉਹ ਪੰਜਾਬੀ ਨੇ ਦੋਨੇ ਪਾਸੇ, ਉੱਧਰ ਵੀ ਇੱਧਰ ਵੀ। ਇਹ ਪੰਜਾਬੀਆਂ ਦੀਆਂ ਮੌਤਾਂ ਦਾ ਕਾਰਨ ਬਣਨੀ ਸੀ। ਇਹਨੇ ਬਾਰਡਰ ਦਾ ਏਰੀਆ ਉਜਾੜਨਾ ਸੀ, ਦੋਨਾਂ ਪੰਜਾਬਾਂ ਦੇ ਉਜਾੜੇ ਦਾ ਕਾਰਨ ਬਣਨਾ ਸੀ, ਅਸੀਂ ਮਰਨਾ ਸੀ ਤੇ ਇਹਦੇ 'ਚ ਅਸੀਂ ਕੁਝ ਵੀ ਹਾਸਲ ਨਹੀਂ ਸੀ ਕਰਨਾ। ਆਮ ਲੋਕਾਂ ਨੇ ਇਸ ਲੜਾਈ 'ਚੋਂ ਕੀ ਹਾਸਲ ਕਰਨਾ ਸੀ? ਮਹਿੰਗਾਈ ਹਾਸਲ ਕਰਨੀ ਸੀ, ਬਹੁਤ ਸਾਰੀਆਂ ਪਾਬੰਦੀਆਂ ਹਾਸਲ ਕਰਨੀਆਂ ਸੀ, ਬੋਲਣ ਤੇ ਪਾਬੰਦੀ ਲੱਗ ਜਾਣੀ ਸੀ, ਸੈਂਸਰਸ਼ਿਪ ਲੱਗ ਜਾਣੀ ਸੀ, ਤੁਹਾਡੇ ਧਰਨੇ ਮੁਜ਼ਾਹਰੇ ਸਾਰੇ ਜਦ ਸਰਕਾਰ ਨੇ ਆਪਦੀ ਦੀਆਂ ਬਾਹਾਂ ਮਰੋੜਦੇ ਹੋ ਸਾਰੀਆਂ ਬੰਦ, ਕਿਉਂਕਿ ਹੁਣ ਜੰਗ ਲੱਗ ਗਈ, ਇਹ ਮਿਲਣਾ ਚਾਹੀਦਾ। ਔਰ ਤਿਰੰਗੇ 'ਚ ਲਿਪਟੀਆਂ ਹੋਈਆਂ ਸਾਡੇ ਪੁੱਤਰਾਂ ਦੀਆਂ ਲਾਸ਼ਾਂ ਮਿਲਣੀਆਂ ਸਾਨੂੰ। ਇਸ ਕਰਕੇ ਜੰਗ ਦਾ ਬਿਲਕੁਲ 100% ਵਿਰੋਧ ਕਰਦੇ ਹਾਂ ਆਪਾਂ, ਕਰਨਾ ਚਾਹੀਦਾ ਔਰ ਸੜਕਾਂ ਤੇ ਵੀ ਕਰਨਾ ਚਾਹੀਦਾ। ਇਹ ਚੋਂ ਸਾਨੂੰ ਕੁਝ ਨਹੀਂ ਮਿਲ ਸਕਦਾ। ਤਾਂ ਮੈਂ ਆਪਦੀ ਗੱਲ ਨੂੰ ਖਤਮ ਕਰਨ ਲਈ ਦੋ ਲਾਈਨਾਂ ਹੀ ਕਹਿਣੀਆਂ ਨੇ। ਪਹਿਲੀ ਗੱਲ ਇਹ ਹੈ ਕਿ ਜਿੱਥੇ ਵੀ ਲੜਾਈ ਜਿਹੇ ਜਿਹੀ ਵੀ ਕੋਈ ਲੜ ਰਿਹਾ ਹੈ, ਜਦੋਂ ਉਹਤੇ ਹਕੂਮਤ ਹਮਲਾ ਕਰਦੀ ਆ, ਸਾਨੂੰ ਉਹਦੇ ਹੱਕ 'ਚ ਬੋਲਣਾ ਚਾਹੀਦਾ ਵੀ ਇਹ ਲੜਾਈ ਲੜਨ ਦਾ ਇਹਨਾਂ ਨੂੰ ਹੱਕ ਆ। ਜਿੰਨੇ ਵੀ ਅਸੀਂ ਜਥੇਬੰਦੀਆਂ 'ਚ ਹੈਗੇ ਆ, ਜਦੋਂ ਅਸੀਂ ਇਹ ਸੋਚ ਲੈਂਦੇ ਹਾਂ ਮੈਂ ਤਾਂ ਕਿਸਾਨ ਆ, ਮੈਂ ਕੀ ਲੈਣਾ ਹੈ, ਉਦਣ ਇਹ ਲੜਾਈ ਹਾਰ ਗਏ ਸਮਝੋ ਤੁਸੀਂ, ਆਪਦੀ ਲੜਾਈ ਵੀ ਹਾਰ ਗਏ। ਇਹ ਲੜਾਈਆਂ ਤਾਂ ਜਿੱਤੀਆਂ ਜਾਂਦੀਆਂ ਹੁੰਦੀਆਂ ਜੇ ਸਾਰੀਆਂ ਇੱਕ ਮਾਲਾ ਦੇ ਮਣਕੇ ਵਾਂਗੂ ਪਰੋਈਆਂ ਹੋਣ, ਤਾਕਤ ਫੇਰ ਬਣਦੀ ਆ। ਸੰਗਲ ਦੀ ਤਾਕਤ ਉਹਦੇ 'ਚ ਨਹੀਂ ਹੈਗੀ ਵੀ ਇੱਕ ਕੜੀ ਇੱਥੇ ਵੀ ਇੱਕ ਇੱਥੇ ਇੱਕ ਇੱਥੇ, ਜਿੰਨਾ ਉਹ ਇੱਕ ਦੂਜੇ 'ਚ ਕੜੀਆਂ ਪੈ ਜਾਂਦੀਆਂ ਫਿਰ ਉਹ ਸੰਗਲ ਬਣਦਾ। ਸੋ ਇੱਕ ਤਾਂ ਗੱਲ ਇਹ ਹੈ ਵੀ ਬਿਜਲੀ ਵਾਲਿਆਂ ਤੇ ਲਾਠੀ ਚਾਰਜ ਹੁੰਦਾ ਤੇ ਸਾਨੂੰ ਦਰਦ ਹੋਣਾ ਚਾਹੀਦਾ, ਕਿਸਾਨਾਂ ਦਾ ਸਮਾਨ ਲੁੱਟਿਆ ਜਾਂਦਾ ਤਾਂ ਬਿਜਲੀ ਵਾਲਿਆਂ ਨੂੰ ਦਰਦ ਹੋਣਾ ਚਾਹੀਦਾ। ਉੱਥੇ ਕਿ ਉਹ ਪਾਬੰਦੀਸ਼ੁਦਾ ਪਾਰਟੀ ਕਹਿ ਸਰਕਾਰ ਨੇ, ਉਹਨਾਂ ਦਾ ਐਡਾ ਵੱਡਾ ਲੀਡਰ ਤੇ ਰੋਜ਼ ਸੈਂਕੜੇ ਆਮ ਲੋਕ ਤੇ ਉਹਨਾਂ ਦੀ ਪਾਰਟੀ ਦੇ ਲੋਕ ਝੂਠੇ ਮੁਕੱਦਮਿਆਂ 'ਚ ਮਾਰੇ ਜਾ ਰਹੇ, ਤੇ ਸਾਡੇ ਕੰਸਰਨ ਦਾ ਇਸ਼ੂ ਹੋਣੀ ਚਾਹੀਦੀ ਹੈ ਇਹ ਗੱਲ। ਸਾਨੂੰ ਇਹਦੇ ਬੋਲਣ ਦੀ ਲੋੜ ਆ, ਇਹਨੂੰ ਸਮਝਣ ਦੀ ਲੋੜ ਆ ਔਰ ਇਹਦੇ ਖਿਲਾਫ ਇਹਨੂੰ ਰੋਕਣ ਦੀ ਲੋੜ ਹੈ। ਜੇ ਨਰਿੰਦਰ ਸਿੰਘ ਜੀ ਨੂੰ ਅਸੀਂ ਕਦੇ ਨਹੀਂ ਸੀ ਜਾਣਦੇ, ਉਹਨੂੰ ਪੁਲਿਸ ਨੇ ਕੋਹ ਕੋਹ ਕੇ ਮਾਰਤਾ ਤੇ ਸਾਡਾ ਉਹ ਮਸਲਾ ਬਣਨਾ ਚਾਹੀਦਾ। ਸੋ ਇੱਕ ਤਾਂ ਅੱਜ ਦੀ ਕਨਵੈਨਸ਼ਨ 'ਚ ਆਪਾਂ ਆਹੀ ਮੈਸੇਜ ਦੇਣਾ ਚਾਹੁੰਦੇ ਸੀ। ਦੂਜਾ ਇਹ ਹੈ ਕਿ ਜਿਹੜੇ ਹਾਕਮ ਨੇ ਉਹ ਜੰਗਬਾਜ਼ ਨੇ, ਉਹ ਨਹੀਂ ਚਾਹੁੰਦੇ ਲੋਕ ਆਪਣੇ ਮਸਲੇ ਹੱਲ ਕਰਨ, ਉਹ ਚਾਹੁੰਦੇ ਆ ਕਿ ਲੋਕਾਂ ਦਾ ਧਿਆਨ ਜੰਗਾਂ ਤੇ ਲਾਓ ਤੇ ਹੋਰ ਜ਼ਿਆਦਾ ਲੁੱਟ ਕਰੋ, ਹਥਿਆਰਾਂ ਵਾਲੀਆਂ ਕੰਪਨੀਆਂ ਨੂੰ ਪੈਸੇ ਵਟਾਓ, ਮਾਈਨ ਵਾਲੀਆਂ ਕੰਪਨੀਆਂ ਨੂੰ ਪੈਸੇ ਵਟਾਓ। ਕਿਹਨੇ ਪੁੱਛਣਾ ਸਾਡੇ ਧਰਨੇ ਨੂੰ ਜਦੋਂ ਜੰਗ ਲੱਗੀ ਹੋਈ? ਸਾਥੋਂ ਨਹੀਂ ਲੱਗਣਾ ਪਹਿਲੀ ਗੱਲ।